ਸਾਡੇ ਕੋਲ ਸਵਾਲ ਸੀ, ਕਿਸਾਨਾਂ ਨੇ ਖਨੌਰੀ ਤੇ ਸ਼ੰਭੂ ਧਰਨਾ ਲਾਇਆ ਨਹੀਂ ਸੀ।
ਠੀਕ।
ਭਾਜਪਾ ਸਰਕਾਰ ਹਰਿਆਣਾ ਨੇ ਕਿਸਾਨਾਂ ਨੂੰ ਦਿੱਲੀ ਜਾਂਦਿਆਂ ਨੂੰ ਰੋਕਿਆ।
ਠੀਕ।
ਅਸੀਂ ਪੰਜਾਬ ਦੇ ਨੁਮਾਇੰਦਿਆਂ ਨੇ ਆਮ ਆਦਮੀ ਪਾਰਟੀ ਸਰਕਾਰ ਚੁਣੀ।
ਠੀਕ ਹੈ।
ਇਸ ਸਰਕਾਰ ਨੇ ਭਾਜਪਾ ਨੂੰ ਤਾਂ ਕੀ ਕਹਿਣਾ ਸੀ ਵੀ ਇਹਨਾਂ ਨੂੰ ਦਿੱਲੀ ਜਾਣ ਦਿਓ, ਉਲਟਾ ਕਿਸਾਨਾਂ ਨੂੰ ਉੱਥੇ ਕੁੱਟਿਆ, ਪਰਚੇ ਕੀਤੇ, ਜੇਲ੍ਹਾਂ 'ਚ ਬੰਦ ਕੀਤੇ। ਉਹ ਮੋਰਚਾ ਕਿਉਂ ਚੁਕਾਇਆ ਗਿਆ, ਸਾਡਾ ਸਵਾਲ ਆ ਜੀ।
ਦੇਖੋ, ਇਹ ਹੈਗਾ ਸੀਐਮ ਦੇ ਲੈਵਲ ਦਾ, ਮੈਂ ਤੁਹਾਨੂੰ ਪਤਾ ਕਰਕੇ ਦੱਸ ਸਕਦਾ, ਕਿਉਂਕਿ ਮੈਂ ਤਾਂ ਉਦੋਂ ਦਾ ਨਾ ਗਿਆ ਵਾਂ, ਆਹ ਹੀ ਉਦੋਂ ਦੇ ਸਕੂਲਾਂ ਦੇ ਚੱਕਰ 'ਚ ਲੱਗੇ ਹੋਏ ਆ।
ਇੱਕ ਅਗਲਾ ਸਵਾਲ ਆ ਜੀ, ਸਾਡੀਆਂ MlA ਘਨੌਰ ਨੇ ਟਰਾਲੀਆਂ ਚੋਰੀ ਕੀਤੀਆਂ, ਜਿਹੜੇ ਉਹ ਤੋਂ ਬਰਮਾ ਬਰਾਮਦ ਵੀ ਹੋਈਆਂ, ਉਹਦੇ ਘਰੋਂ ਵੀ ਹੋਈਆਂ, ਕੁਛ ਸਿਲੰਡਰ ਸਾਰਾ ਕੁਝ ਜਿਹੜਾ ਪੁਲਿਸ ਨੇ ਉਹਦੇ ਘਰੇ ਛੱਡਿਆ। ਉਸ MlA ਨੂੰ ਖਾਰਜ ਕਰਕੇ ਉਹਦੇ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ? ਤੇ ਇੱਕ ਹਰਦੀਪ ਥਾਣੇਦਾਰ ਆ ਜਿਹਨੇ ਬੁੱਚੜਾਂ ਵਾਲਾ ਉੱਥੇ ਰੋਲ ਨਿਭਾਇਆ, ਕਿਸਾਨਾਂ ਨੂੰ ਸ਼ਰੇਆਮ ਬਹੁਤ ਜ਼ਿਆਦਾ ਕੁੱਟਿਆ, ਤਸ਼ੱਦਦ ਕੀਤਾ, ਉਹਨੂੰ ਬਰਖਾਸਤ ਕਰਕੇ ਉਹਦੇ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ? ਤੁਹਾਡੇ ਲੈਵਲ ਦੇ ਕੰਮ ਆ ਜੀ।
ਇੱਕ ਮਿੰਟ। ਬਾਨਵੇਂ ਪੰਜਾਬ ਦੇ MlA ਕੋਈ ਵੀ ਨਹੀਂ ਬੋਲਿਆ, ਕਿਸਾਨਾਂ ਦੇ ਹੱਕ 'ਚ ਕੋਈ ਵੀ ਨਹੀਂ ਬੋਲਿਆ ਵੀ ਤੁਹਾਡਾ ਇੰਨਾ ਨੁਕਸਾਨ ਹੋਇਆ, ਇਹ ਸਾਡੀ ਸਰਕਾਰ ਨੂੰ ਭਰਨਾ ਚਾਹੀਦਾ। ਬੋਲਿਆ ਕਿਉਂ ਨਹੀਂ? ਕਾਹਤੋਂ ਨਹੀਂ ਬੋਲਿਆ ਸੀ?
ਕਿਸਾਨਾਂ ਨੇ ਖਨੌਰੀ ਤੇ ਸ਼ੰਭੂ ਧਰਨਾ ਲਾਇਆ ਨਹੀਂ ਸੀ।
ਠੀਕ।
ਭਾਜਪਾ ਸਰਕਾਰ ਹਰਿਆਣਾ ਨੇ ਕਿਸਾਨਾਂ ਨੂੰ ਦਿੱਲੀ ਜਾਂਦਿਆਂ ਨੂੰ ਰੋਕਿਆ।
ਠੀਕ।
ਅਸੀਂ ਪੰਜਾਬ ਦੇ ਨੁਮਾਇੰਦਿਆਂ ਨੇ ਆਮ ਆਦਮੀ ਪਾਰਟੀ ਸਰਕਾਰ ਚੁਣੀ।
ਠੀਕ ਹੈ।
ਇਸ ਸਰਕਾਰ ਨੇ ਭਾਜਪਾ ਨੂੰ ਤਾਂ ਕੀ ਕਹਿਣਾ ਸੀ ਵੀ ਇਹਨਾਂ ਨੂੰ ਦਿੱਲੀ ਜਾਣ ਦਿਓ, ਉਲਟਾ ਕਿਸਾਨਾਂ ਨੂੰ ਉੱਥੇ ਕੁੱਟਿਆ, ਪਰਚੇ ਕੀਤੇ, ਜੇਲ੍ਹਾਂ 'ਚ ਬੰਦ ਕੀਤੇ। ਉਹ ਮੋਰਚਾ ਕਿਉਂ ਚੁਕਾਇਆ ਗਿਆ, ਸਾਡਾ ਸਵਾਲ ਆ ਜੀ।
ਦੇਖੋ, ਇਹ ਹੈਗਾ ਸੀਐਮ ਦੇ ਲੈਵਲ ਦਾ, ਮੈਂ ਤੁਹਾਨੂੰ ਪਤਾ ਕਰਕੇ ਦੱਸ ਸਕਦਾ, ਕਿਉਂਕਿ ਮੈਂ ਤਾਂ ਉਦੋਂ ਦਾ ਨਾ ਗਿਆ ਵਾਂ, ਆਹ ਹੀ ਉਦੋਂ ਦੇ ਸਕੂਲਾਂ ਦੇ ਚੱਕਰ 'ਚ ਲੱਗੇ ਹੋਏ ਆ।
ਇੱਕ ਅਗਲਾ ਸਵਾਲ ਆ ਜੀ, ਸਾਡੀਆਂ MlA ਘਨੌਰ ਨੇ ਟਰਾਲੀਆਂ ਚੋਰੀ ਕੀਤੀਆਂ, ਜਿਹੜੇ ਉਹ ਤੋਂ ਬਰਮਾ ਬਰਾਮਦ ਵੀ ਹੋਈਆਂ, ਉਹਦੇ ਘਰੋਂ ਵੀ ਹੋਈਆਂ, ਕੁਛ ਸਿਲੰਡਰ ਸਾਰਾ ਕੁਝ ਜਿਹੜਾ ਪੁਲਿਸ ਨੇ ਉਹਦੇ ਘਰੇ ਛੱਡਿਆ। ਉਸ MlA ਨੂੰ ਖਾਰਜ ਕਰਕੇ ਉਹਦੇ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ? ਤੇ ਇੱਕ ਹਰਦੀਪ ਥਾਣੇਦਾਰ ਆ ਜਿਹਨੇ ਬੁੱਚੜਾਂ ਵਾਲਾ ਉੱਥੇ ਰੋਲ ਨਿਭਾਇਆ, ਕਿਸਾਨਾਂ ਨੂੰ ਸ਼ਰੇਆਮ ਬਹੁਤ ਜ਼ਿਆਦਾ ਕੁੱਟਿਆ, ਤਸ਼ੱਦਦ ਕੀਤਾ, ਉਹਨੂੰ ਬਰਖਾਸਤ ਕਰਕੇ ਉਹਦੇ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ? ਤੁਹਾਡੇ ਲੈਵਲ ਦੇ ਕੰਮ ਆ ਜੀ।
ਇੱਕ ਮਿੰਟ। ਬਾਨਵੇਂ ਪੰਜਾਬ ਦੇ MlA ਕੋਈ ਵੀ ਨਹੀਂ ਬੋਲਿਆ, ਕਿਸਾਨਾਂ ਦੇ ਹੱਕ 'ਚ ਕੋਈ ਵੀ ਨਹੀਂ ਬੋਲਿਆ ਵੀ ਤੁਹਾਡਾ ਇੰਨਾ ਨੁਕਸਾਨ ਹੋਇਆ, ਇਹ ਸਾਡੀ ਸਰਕਾਰ ਨੂੰ ਭਰਨਾ ਚਾਹੀਦਾ। ਬੋਲਿਆ ਕਿਉਂ ਨਹੀਂ? ਕਾਹਤੋਂ ਨਹੀਂ ਬੋਲਿਆ ਸੀ?
ਕਿਸਾਨਾਂ ਨੇ ਖਨੌਰੀ ਤੇ ਸ਼ੰਭੂ ਧਰਨਾ ਲਾਇਆ ਨਹੀਂ ਸੀ।
ਠੀਕ।
ਭਾਜਪਾ ਸਰਕਾਰ ਹਰਿਆਣਾ ਨੇ ਕਿਸਾਨਾਂ ਨੂੰ ਦਿੱਲੀ ਜਾਂਦਿਆਂ ਨੂੰ ਰੋਕਿਆ।
ਠੀਕ।
ਅਸੀਂ ਪੰਜਾਬ ਦੇ ਨੁਮਾਇੰਦਿਆਂ ਨੇ ਆਮ ਆਦਮੀ ਪਾਰਟੀ ਸਰਕਾਰ ਚੁਣੀ।
ਠੀਕ ਹੈ।
ਇਸ ਸਰਕਾਰ ਨੇ ਭਾਜਪਾ ਨੂੰ ਤਾਂ ਕੀ ਕਹਿਣਾ ਸੀ ਵੀ ਇਹਨਾਂ ਨੂੰ ਦਿੱਲੀ ਜਾਣ ਦਿਓ, ਉਲਟਾ ਕਿਸਾਨਾਂ ਨੂੰ ਉੱਥੇ ਕੁੱਟਿਆ, ਪਰਚੇ ਕੀਤੇ, ਜੇਲ੍ਹਾਂ 'ਚ ਬੰਦ ਕੀਤੇ। ਉਹ ਮੋਰਚਾ ਕਿਉਂ ਚੁਕਾਇਆ ਗਿਆ, ਸਾਡਾ ਸਵਾਲ ਆ ਜੀ।
ਦੇਖੋ, ਇਹ ਹੈਗਾ ਸੀਐਮ ਦੇ ਲੈਵਲ ਦਾ, ਮੈਂ ਤੁਹਾਨੂੰ ਪਤਾ ਕਰਕੇ ਦੱਸ ਸਕਦਾ, ਕਿਉਂਕਿ ਮੈਂ ਤਾਂ ਉਦੋਂ ਦਾ ਨਾ ਗਿਆ ਵਾਂ, ਆਹ ਹੀ ਉਦੋਂ ਦੇ ਸਕੂਲਾਂ ਦੇ ਚੱਕਰ 'ਚ ਲੱਗੇ ਹੋਏ ਆ।
ਇੱਕ ਅਗਲਾ ਸਵਾਲ ਆ ਜੀ, ਸਾਡੀਆਂ MlA ਘਨੌਰ ਨੇ ਟਰਾਲੀਆਂ ਚੋਰੀ ਕੀਤੀਆਂ, ਜਿਹੜੇ ਉਦੋਂ ਬਰਮਾ ਬਰਾਮਦ ਵੀ ਹੋਈਆਂ, ਉਹਦੇ ਘਰੋਂ ਵੀ ਹੋਈਆਂ, ਕੁਝ ਸਿਲੰਡਰ ਸਾਰਾ ਕੁਝ ਜਿਹੜਾ ਪੁਲਿਸ ਨੇ ਉਹਦੇ ਘਰੇ ਛੱਡਿਆ। ਉਸ MlA ਨੂੰ ਖਾਰਜ ਕਰਕੇ ਉਹਦੇ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ? ਤੇ ਇੱਕ ਹਰਦੀਪ ਥਾਣੇਦਾਰ ਆ ਜਿਹਨੇ ਬੁੱਚੜਾਂ ਵਾਲਾ ਉੱਥੇ ਰੋਲ ਨਿਭਾਇਆ, ਕਿਸਾਨਾਂ ਨੂੰ ਸ਼ਰੇਆਮ ਬਹੁਤ ਜ਼ਿਆਦਾ ਕੁੱਟਿਆ, ਤਸ਼ੱਦਦ ਕੀਤਾ, ਉਹਨੂੰ ਬਰਖਾਸਤ ਕਰਕੇ ਉਹਦੇ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ? ਤੁਹਾਡੇ ਲੈਵਲ ਦੇ ਕੰਮ ਆ ਜੀ।
ਇੱਕ ਮਿੰਟ। ਬਾਨਵੇਂ ਪੰਜਾਬ ਦੇ MlA, ਕੋਈ ਵੀ ਨਹੀਂ ਬੋਲਿਆ ਕਿਸਾਨਾਂ ਦੇ ਹੱਕ 'ਚ, ਕੋਈ ਵੀ ਨਹੀਂ ਬੋਲਿਆ ਵੀ ਤੁਹਾਡਾ ਇੰਨਾ ਨੁਕਸਾਨ ਹੋਇਆ, ਇਹ ਸਾਡੀ ਸਰਕਾਰ ਨੂੰ ਭਰਨਾ ਚਾਹੀਦਾ। ਬੋਲਿਆ ਕਿਉਂ ਨਹੀਂ? ਕਾਹਤੋਂ ਨਹੀਂ ਬੋਲਿਆ ਸੀ?